ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਆਲੂ ਫਲੀਆਂ ਦੀ ਬਹੁਤ ਹੀ ਟੇਸਟੀ ਸਬਜ਼ੀ, ਇੱਕਦਮ ਚਟਪਟ ਬਣ ਕੇ ਤਿਆਰ ਹੋ ਜਾ। ਆਲੂ ਫਲੀਆਂ ਬਣਾਉਣ ਵਾਸਤੇ ਢਾਈ ਸੌ ਗ੍ਰਾਮ ਮੈਂ ਫਲੀਆਂ ਲਈਆਂ ਨੇ ਤੇ ਦੋ ਆਲੂ ਲਏ ਨੇ, ਦੋ ਪਿਆਜ਼ ਲਏ ਨੇ, ਇੱਕ ਛੋਟਾ ਅਦਰਕ ਦਾ ਟੁਕੜਾ, ਦੋ ਹਰੀਆਂ ਮਿਰਚਾਂ, ਇੱਕ ਟਮਾਟਰ, ਕੁਝ ਲਸਣ ਦੀਆਂ ਕਲੀਆਂ ਲਵਾਂਗੇ। ਫਲੀਆਂ ਨੂੰ ਆਪਾਂ ਧੋ ਕੇ ਤੇ ਇਹਨਾਂ ਨੂੰ ਇਕੁਅਲ ਸਾਈਜ਼ ਇਸ ਤਰੀਕੇ ਨਾਲ ਪਕੜ ਕੇ ਇਸ ਦੀਆਂ ਡੰਡੀਆਂ ਕੱਟ ਕਰ ਦਵਾਂਗੇ ਤੇ ਇਸ ਨੂੰ ਇਸ ਸ਼ੇਪ ਦੇ ਵਿੱਚ ਕੱਟ ਕਰ ਲਾਂਗੇ। ਫਲੀਆਂ ਨੂੰ ਕੱਟਣ ਵਾਸਤੇ ਬਹੁਤ ਜ਼ਿਆਦਾ ਟਾਈਮ ਲੱਗਦਾ, ਇਸ ਤਰੀਕੇ ਨਾਲ ਤੁਸੀਂ ਜ਼ਰੂਰ ਕੱਟੋ ਇਸ ਫਲੀਆਂ ਨੂੰ। ਫਲੀਆਂ ਕੱਟਣ ਤੋਂ ਬਾਅਦ ਅਸੀਂ ਆਲੂ ਨੂੰ ਚੰਗੇ ਤਰੀਕੇ ਨਾਲ ਪੀਲ ਕਰਕੇ ਵਾਸ਼ ਕਰ ਲਿਆ ਹੈ ਤੇ ਇਸ ਨੂੰ ਮੀਡੀਅਮ ਸਾਈਜ਼ ਦੇ ਵਿੱਚ ਇਸ ਤਰੀਕੇ ਨਾਲ ਕੱਟ ਕਰ ਲਵਾਂਗੇ। ਪਿਆਜ਼, ਹਰੀਆਂ ਮਿਰਚਾਂ ਤੇ ਟਮਾਟਰ ਨੂੰ ਆਪਾਂ ਬਰੀਕ ਬਰੀਕ ਸਾਈਜ਼ 'ਚ ਚੌਪ ਕਰ ਲੈਣਾ ਹੈ। ਤੇ ਲਸਣ ਨੂੰ ਆਪਾਂ ਦੋਹਰੀ ਦੇ ਵਿੱਚ ਕੁੱਟ ਕੇ ਤਿਆਰ ਕਰ ਲਵਾਂਗੇ। ਫਿਰ ਇਸ ਤੋਂ ਬਾਅਦ ਕੜਾਈ ਦੇ ਵਿੱਚ ਇੱਕ ਵੱਡਾ ਚਮਚ ਅਸੀਂ ਸਰਸੋਂ ਦਾ ਤੇਲ ਪਾਵਾਂਗੇ। ਸਰਸੋਂ ਦਾ ਤੇਲ ਜਿਵੇਂ ਹੀ ਕੱਚਾ ਪਾਣੀ ਦੇ ਵਿੱਚੋਂ ਨਿਕਲ ਜਾਂਦਾ ਹੈ, ਤਦ ਅਸੀਂ ਇਹਦੇ ਵਿੱਚ ਲਸਣ ਪਾਵਾਂਗੇ ਕੁੱਟਿਆ ਹੋਇਆ ਤੇ ਇਸ ਨੂੰ ਇੱਕ ਦੋ ਮਿੰਟ ਭੁੰਨਣ ਤੋਂ ਬਾਅਦ ਹਰੀਆਂ ਮਿਰਚਾਂ ਐਡ ਕਰ ਦਵਾਂਗੇ। ਹਰੀਆਂ ਮਿਰਚਾਂ ਇੱਕ ਮਿੰਟ ਭੁੰਨ ਕੇ ਉਸ ਤੋਂ ਬਾਅਦ ਐਡ ਕਰਾਂਗੇ ਪਿਆਜ਼। ਪਿਆਜ਼ ਨੂੰ ਹਲਕਾ ਜਿਹਾ ਨਰਮ ਕਰ ਲਵਾਂਗੇ। ਜਦੋਂ ਹਲਕਾ ਜਿਹਾ ਨਰਮ ਹੋ ਜਾਵੇ, ਇਸ ਦੇ ਵਿੱਚ ਅਦਰਕ ਨੂੰ ਅਸੀਂ ਗ੍ਰੇਟ ਕਰਕੇ ਪਾਵਾਂਗੇ। ਜਦੋਂ ਅਦਰਕ ਨੂੰ ਅਸੀਂ ਗ੍ਰੇਟ ਕਰਕੇ ਪਾਵਾਂਗੇ, ਇੱਕ ਤਾਂ ਮੂੰਹ 'ਚ ਨਹੀਂ ਆਏਗਾ, ਦੂਜਾ ਇਹਦੇ ਨਾਲ ਸਬਜ਼ੀ ਜਿਹੜੀ ਆ ਬਹੁਤ ਕਰਾਰੀ ਤੇ ਸਵਾਦ ਬਣ ਜਾਂਦੀ ਹੈ। ਤੇ ਇਸ ਨੂੰ ਇੱਕ ਮਿੰਟ ਹਿਲਾ ਲਵੋ। ਹਿਲਾ ਕੇ ਇਸ ਦੇ ਵਿੱਚ ਟਮਾਟਰ ਐਡ ਕਰ ਦਵਾਂਗੇ। ਤੁਸੀਂ ਚਾਹੋ ਤੇ ਫਲੀਆਂ ਤੋਂ ਬਾਅਦ ਵੀ ਟਮਾਟਰ ਐਡ ਕਰ ਸਕਦੇ ਹੋ, ਇਸ ਨਾਲ ਵੀ ਬਹੁਤ ਵਧੀਆ ਸਬਜ਼ੀ ਜਿਹੜੀ ਉਹ ਬਣ ਕੇ ਤਿਆਰ ਹੁੰਦੀ ਹੈ। ਹੁਣ ਅਸੀਂ ਇਸ ਦੇ ਵਿੱਚ ਨਮਕ ਐਡ ਕਰਾਂਗੇ। ਇਸ ਨਾਲ ਕੀ ਹੁੰਦਾ ਕਿ ਪਿਆਜ਼ ਤੇ ਟਮਾਟਰ ਜਿਹੜੇ ਆ ਜਲਦੀ ਹੀ ਭੁੱਜ ਜਾਂਦੇ ਨੇ। ਮਿਕਸ ਕਰਨ ਤੋਂ ਬਾਅਦ ਦੋ ਤਿੰਨ ਮਿੰਟ ਆਪਾਂ ਇਸੇ ਤਰੀਕੇ ਨਾਲ ਭੁੰਨਾਂਗੇ। ਐਡ ਕਰਾਂਗੇ ਕੁਝ ਮਸਾਲੇ, ਅੱਧਾ ਚਮਚ ਹਲਦੀ ਪਾਊਡਰ, ਅੱਧਾ ਚਮਚ ਲਾਲ ਮਿਰਚ ਪਾਊਡਰ ਤੇ ਇੱਕ ਚਾਰ ਟੇਬਲ ਸਪੂਨ ਅਸੀਂ ਐਡ ਕਰਾਂਗੇ ਦੇਗੀ ਮਿਰਚ ਪਾਊਡਰ, ਅੱਧਾ ਚਮਚ ਐਡ ਕਰਾਂਗੇ ਧਨੀਆ ਪਾਊਡਰ ਦਾ ਤੇ ਮਿਕਸ ਕਰ ਲਵਾਂਗੇ। ਡੇਢ ਦੋ ਮਿੰਟ ਮਸਾਲਾ ਭੁੰਨਣ ਤੋਂ ਬਾਅਦ ਦੋ ਚਮਚ ਅਸੀਂ ਪਾਣੀ ਐਡ ਕਰਾਂਗੇ। ਇਸ ਨਾਲ ਮਸਾਲਾ ਜਿਹੜਾ ਬਿਲਕੁਲ ਕੱਚਾ ਨਹੀਂ ਰਹੇਗਾ। ਇਸ ਤੋਂ ਬਾਅਦ ਫਿਰ ਅਸੀਂ ਮਸਾਲੇ ਨੂੰ ਦੋ ਤਿੰਨ ਮਿੰਟ ਤੱਕ ਇਸੇ ਤਰੀਕੇ ਨਾਲ ਪਕਾਵਾਂਗੇ। ਇਸ ਨਾਲ ਫਲੇਵਰ ਵੀ ਬਹੁਤ ਵਧੀਆ ਆ ਜਾਂਦੇ ਆ ਤੇ ਮਸਾਲੇ ਜਿਹੜੇ ਉਹ ਰਚ ਮਿਚ ਕੇ ਬਿਲਕੁਲ ਤਿਆਰ ਹੋ ਜਾਂਦੇ ਨੇ। ਜਦੋਂ ਮਸਾਲਾ ਤੇਲ ਛੱਡ ਦਵੇ, ਫਿਰ ਅਸੀਂ ਇਸ ਦੇ ਵਿੱਚ ਆਲੂ ਤੇ ਫਲੀਆਂ ਦੋਵੇਂ ਮਿਕਸ ਕਰ ਲਵਾਂਗੇ। ਹੁਣ ਇਸ ਨੂੰ ਮਸਾਲੇ ਦੇ ਵਿੱਚ ਚੰਗੇ ਤਰੀਕੇ ਨਾਲ ਮਿਕਸ ਕਰ ਲਵਾਂਗੇ।
ਬਹੁਤ ਹੀ ਪਿਆਰਾ ਕਲਰ ਆਲੂ ਤੇ ਫਲੀਆਂ ਦੇ ਉੱਪਰ ਆ ਚੁੱਕਾ ਹੈ। ਹਾਫ ਕੱਪ ਪਾਣੀ ਐਡ ਕਰਕੇ ਮਿਕਸ ਕਰ ਲਵਾਂਗੇ। ਫਿਰ ਇਸ ਦੇ ਉੱਪਰ ਢੱਕਣ ਦਵਾਂਗੇ ਤੇ ਸਿਮ ਗੈਸ ਤੇ ਅਸੀਂ ਇਸ ਨੂੰ ਪੱਕਣ ਦਵਾਂਗੇ। ਦਸ ਮਿੰਟ ਬਾਅਦ ਅਸੀਂ ਓਪਨ ਕਰਾਂਗੇ ਢੱਕਣ ਨੂੰ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਆਲੂ ਫਲੀਆਂ ਦੀ ਸਬਜ਼ੀ ਜਿਹੜੀ ਹੈ ਉਹ ਬਣ ਕੇ ਬਿਲਕੁਲ ਤਿਆਰ ਨੇ। ਆਲੂ ਵੀ ਗਲ ਕੇ ਬਿਲਕੁਲ ਤਿਆਰ ਨੇ, ਫਲੀਆਂ ਵੀ ਬਿਲਕੁਲ ਗਲ ਕੇ ਤਿਆਰ ਨੇ। ਸੋ ਇਸ ਦੇ ਨਾਲ ਹੀ ਹਰਾ ਧਨੀਆ ਤੇ ਗਰਮ ਮਸਾਲਾ ਐਡ ਕਰ ਦਵਾਂਗੇ ਤੇ ਫਿਰ ਤੋਂ ਮਿਕਸ ਕਰਕੇ ਅਸੀਂ ਇਸ ਨੂੰ ਸਰਵ ਕਰਾਂਗੇ ਪਲੇਟ ਦੇ ਵਿੱਚ। ਆਲੂ ਫਲੀਆਂ ਦੀ ਰੈਸਿਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਤੇ ਹਾਲੇ ਤੱਕ ਨਵੇਂ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਜੋ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਮਿਲਦੇ ਹਾਂ ਇੱਕ ਨਿਊ ਵੀਡੀਓ ਦੇ ਨਾਲ, ਤਬ ਤੱਕ ਕੇ ਲਈ bye bye, thanks for watching and take care.